ਫਰਿੱਜ 'ਚ ਇੰਪੋਰਟਡ ਡਰਿੰਕਸ ਕੱਢੀਆਂ ਜਿਹੜੀ ਇਹਨਾਂ ਨੇ ਪੀਤੀ ਅੰਦਰ ਬਹਿ ਕੇ, ਪੀ ਕੇ ਤੇ ਨਾਲ ਲੈ ਕੇ ਇਹ ਨਿਕਲ ਗਏ। ਤੁਹਾਡੇ ਸਾਹਮਣੇ ਹੈ ਜੀ, ਸਵੇਰੇ 3:15 ਵਜੇ ਇਹਨਾਂ ਨੇ ਦੁਕਾਨ ਦੇ ਸ਼ਟਰ ਤੋੜ ਕੇ, ਤਾਲੇ ਨਹੀਂ ਤੋੜੇ। ਸਾਰੀ ਮਾਰਕੀਟ ਮੇਰੀ ਹੈ ਜੀ, ਸਾਰੀਆਂ ਸ਼ੋਪ ਮੇਰੀ ਹੈ, ਸਾਹਮਣੇ ਸ਼ੋਰੂਮ ਹੈ।
ਔਰ ਐਨਰਜੀ ਡਰਿੰਕ Enjoy ਵੀ ਕੀਤਾ ਬੈਠ ਕੇ।
ਹਾਂਜੀ, ਇੰਪੋਰਟਡ ਐਨਰਜੀ ਡਰਿੰਕ ਪੀ ਕੇ ਗਏ ਨੇ। ਤੁਹਾਡੇ ਸਾਹਮਣੇ ਹੈ ਕਿਵੇਂ ਆਪਣੇ ਆਰਾਮ ਨਾਲ ਆਏ ਨੇ, ਸ਼ਟਲ ਪੱਟਿਆ ਵਾ, ਅੰਦਰ ਵੜੇ ਨੇ, ਅੰਦਰ ਵੜ ਕੇ ਤੇ ਚੋਰੀ ਕਰਕੇ ਗਏ ਨੇ। ਤੇ ਇਹ ਕੱਲ ਇੱਕ ਦੁਕਾਨ ਤੇ, ਸਾਡੀ ਦੁਕਾਨ ਤੇ ਨਹੀਂ, ਇੱਕ ਪਰਲੇ ਪਾਸੇ ਇੱਕ ਹੋਰ ਦੁਕਾਨ ਹੈ, ਉੱਥੇ ਇਹਨਾਂ ਨੇ 35,000 ਦੀ ਚੋਰੀ ਕੀਤੀ ਹੈ। ਉਹ ਤਾਂ ਵਿਚਾਰਾ ਬਹੁਤ ਗਰੀਬ ਬੰਦਾ ਸੀਗਾ ਜਿਹਦੀ 35,000 ਦੀ ਚੋਰੀ ਕੀਤੀ ਹੈ, ਬਹੁਤ ਰੋ ਰਿਹਾ ਉਹ ਤਾਂ। ਲੜਕਾ ਆਇਆ ਵੈ, ਉਹਨੂੰ ਚਾਬੀ ਲਗਾਈ ਤੇ ਉਹ ਲੈ ਕੇ ਚਲਾ ਗਿਆ। ਇਹ 2 ਦਿਨ ਪਹਿਲਾਂ ਐਕਟਿਵਾ ਚੋਰੀ ਹੋਇਆ ਵੈ ਤੇ ਅੱਜ ਦੁਕਾਨ ਦੇ ਉੱਤੇ ਆਪਣੇ ਇਹ ਚੋਰੀ ਹੋ ਗਿਆ ਵੈ, ਆਪਣੇ ਪੈਸੇ ਚੋਰੀ ਹੋਏ ਨੇ। ਤੇ ਪੁਲਿਸ ਵੱਲੋਂ ਵੀ ਕੋਈ ਦਿੱਕਤ ਨਹੀਂ ਹੈਗੀ, ਇਹ ਪਰੇਸ਼ਾਨੀ ਨਹੀਂ ਹੈਗੀ ਹੈ, ਪਰ ਫਿਰ ਵੀ ਇਹ ਇੱਦਾਂ ਦੀ ਵਾਰਦਾਤ ਹੋਣਾ ਬੜੀ ਵੱਡੀ ਚੈਲੰਜ ਵਾਲੀ ਗੱਲ ਹੈ। ਤੇ ਫਿਰ ਵੀ ਐਡੀ ਵੱਡੀ ਵਾਰਦਾਤ ਕਰਕੇ ਕਿ ਇਹ ਚੋਰ ਚੈਲੰਜ ਕਰਦੇ ਨੇ ਪੁਲਿਸ ਨੂੰ ਕਿ ਇਹ ਅਸੀਂ ਤੁਹਾਡੇ ਤੋਂ ਜ਼ਿਆਦਾ ਮੁਸਤੈਦ ਆ। ਚੋਰੀ ਕਰਕੇ ਗਏ ਨੇ। ਮੈਂ ਵੀਡੀਓ ਭੇਜੀ ਹੈ ਤੁਹਾਨੂੰ ਕਿ ਤੁਸੀਂ ਦੇਖੋ, ਵੀਡੀਓ ਨਾਲ ਚਲਾਓ, ਦੇਖੋ ਬੜੇ ਆਰਾਮ ਨਾਲ ਆਏ ਨੇ। ਬਹੁਤ ਜ਼ਿਆਦਾ ਵੱਡਾ 450 ਦੀ ਡਰਿੰਕ ਕਰੀ ਹੋਈ ਇੱਕ।
ਉਹ ਇੱਕ can 450।
ਹਾਂਜੀ, 450 ਦੇ can.
Ludhiana Live 'ਚ ਸਵਾਗਤ, ਮੈਂ ਕਮਲ ਕਪੂਰ। Ludhiana ਦੇ ਹੈਬੋਵਾਲ ਦੇ ਏਰੀਆ ਦੁਰਗਾਪੁਰੀ ਦੇ ਵਿੱਚ ਚੋਰਾਂ ਵੱਲੋਂ ਇੱਕ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ ਹੈਗਾ। ਦੱਸ ਦਈਏ ਕਿ ਜਿਸ ਦੁਕਾਨ ਨੂੰ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ ਹੈ, ਉਹ ਦੁਕਾਨ ਜਿਹੜੀ ਹੈ ਕਨਫੈਕਸ਼ਨਰੀ ਦੀ ਦੁਕਾਨ ਹੈ। ਹਾਲਾਂਕਿ ਉੱਥੇ ਖਾਣ ਪੀਣ ਦੀਆਂ ਚੀਜ਼ਾਂ ਤੋਂ ਇਲਾਵਾ ਹੋਰ ਕੁਝ ਐਸੀ ਜਿਹੜੀ ਹੈ ਕੀਮਤੀ ਚੀਜ਼ ਨਹੀਂ ਹੈ ਜਿੱਥੇ ਜਿਹੜੀ ਹੈ ਕੋਈ ਬਹੁਤ ਬੜੀ ਜਿਹੜੀ ਹੈ ਚੋਰੀ ਕੀਤੀ ਜਾ ਸਕੇ, ਪਰ ਚੋਰਾਂ ਦੇ ਹੌਸਲੇ ਜਿਹੜੇ ਨੇ ਇੰਨੇ ਬੁਲੰਦ ਹੈ ਕਿ ਉਹ ਕਿਸੇ ਵੀ ਦੁਕਾਨ ਨੂੰ ਬਿਲਕੁਲ ਸ਼ਰੇਆਮ ਨਿਸ਼ਾਨਾ ਬਣਾਉਂਦੇ ਹੋਏ ਨਜ਼ਰ ਆ ਰਹੇ ਹੈ। ਤੁਹਾਨੂੰ ਉਹ ਦੁਕਾਨ ਦਿਖਾ ਰਹੇ ਹਾਂ, ਦੁਰਗਾਪੁਰੀ ਦੇ ਵਿੱਚ ਇਹ ਦੁਕਾਨ ਹੈ ਜਿੱਥੇ ਇੱਕ ਕਨਫੈਕਸ਼ਨਰੀ ਦੀ ਦੁਕਾਨ ਹੈ ਜਿਹਦੇ ਅੰਦਰ ਜਿਹੜੇ ਹੈ ਕੋਲਡ ਡਰਿੰਕਸ, ਪੇਸਟਰੀ, ਕੇਕ ਜਾਂ ਫਿਰ ਖਾਣ ਪੀਣ ਦੀਆਂ ਚੀਜ਼ਾਂ ਜਿਹੜੀਆਂ ਨੇ ਉਹ ਰੱਖੀਆਂ ਗਈਆਂ ਨੇ। ਪਰ ਇਸ ਦੁਕਾਨ ਨੂੰ ਨਿਸ਼ਾਨਾ ਬਣਾਉਂਦੇ ਹੋਏ ਚੋਰਾਂ ਵੱਲੋਂ ਤਕਰੀਬਨ ਹਜ਼ਾਰਾਂ ਰੁਪਿਆ ਦੀ ਚੋਰੀ ਜਿਹੜੀ ਹੈ ਉਹ ਇੱਥੇ ਕਰ ਲਿੱਤੀ ਗਈ ਹੈ। ਦੱਸ ਦਈਏ ਕਿ ਇਸ ਦੁਕਾਨ ਦੇ ਗੱਲੇ ਦੇ ਵਿੱਚ ਕੈਸ਼ ਵੀ ਸੀਗਾ ਔਰ ਸਭ ਤੋਂ ਬੜੀ ਗੱਲ ਹੈ ਕਿ ਜੋ ਚੋਰੀ ਕੀਤਾ ਗਿਆ ਉਸ ਦੀ ਸਭ ਤੋਂ ਵੱਧ ਜਿਹੜੀ ਹੈ ਗੱਲ ਕੀਤੀ ਜਾਣੀ ਚਾਹੀਦੀ ਹੈ। ਗੱਲ ਹੈ ਕਿ ਐਨਰਜੀ ਡਰਿੰਕਸ ਉਹ ਚੋਰੀ ਕੀਤੇ ਗਏ ਨੇ, ਇੰਪੋਰਟਡ ਐਨਰਜੀ ਡਰਿੰਕਸ ਦੱਸੇ ਜਾਂਦੇ ਨੇ ਔਰ ਮਹਿੰਗੇ ਐਨਰਜੀ ਡਰਿੰਕ ਦੱਸੇ ਜਾ ਰਹੇ ਹੈ ਜੋ ਚੋਰਾਂ ਵੱਲੋਂ ਚੋਰੀ ਕੀਤੇ ਗਏ ਨੇ। ਗੱਲਬਾਤ ਕਰ ਲੈਂਦੇ ਆ, ਜੋ ਦੁਕਾਨ ਦੇ ਓਨਰ ਹੈ ਮੇਰੇ ਨਾਲ ਮੌਜੂਦ ਹੈ। ਸਰ ਨਮਸਕਾਰ ਜੀ।
ਜੈ ਮਾਤਾ ਦੀ ਜੀ।
ਜੈ ਮਾਤਾ ਦੀ। ਕੀ ਨਾਮ ਤੁਹਾਡਾ?
ਵਿਸ਼ਾਲ ਮਦਾਨ।
ਵਿਸ਼ਾਲ ਜੀ, ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਗਏ ਕਿ ਹੁਣ ਉਹ ਕਿਸੇ ਵੀ ਦੁਕਾਨ ਨੂੰ ਸ਼ਰੇਆਮ ਨਿਸ਼ਾਨਾ ਬਣਾਉਣਾ ਸ਼ੁਰੂ ਕਰਤਾ ਉਹਨਾਂ ਨੇ।
ਦੁਕਾਨ ਦੇ ਸ਼ਟਰ ਤੋੜ ਕੇ, ਤਾਲੇ ਨਹੀਂ ਤੋੜੇ। ਸਾਰੀ ਮਾਰਕੀਟ ਮੇਰੀ ਹੈ ਜੀ, ਸਾਰੀਆਂ ਸ਼ੋਪ ਮੇਰੀ ਹੈ, ਸਾਹਮਣੇ ਸ਼ੋਰੂਮ ਹੈ ਇਹ ਸ਼ਟਲ ਤੋੜ ਕੇ ਅੰਦਰ ਵੜੇ ਨੇ, ਜਿਹੜੀ ਮੈਂ ਵੀਡੀਓ ਤੁਹਾਨੂੰ ਸੈਂਡ ਕੀਤੀ ਹੋਈ ਹੈ।
ਜੀ।
ਅੰਦਰ ਸਿੱਧਾ ਇਹ ਗੱਲੇ 'ਚ ਗਏ ਨੇ, ਗੱਲੇ 'ਚ 14,000 ਰੁਪਏ ਪਿਆ ਸੀ ਆ, 14,000 ਰੁਪਏ ਚੱਕਿਆ ਇਹਨਾਂ ਨੇ ਔਰ ਫਰਿੱਜ 'ਚ ਇੰਪੋਰਟਡ ਡਰਿੰਕਸ ਕੱਢੀਆਂ ਜਿਹੜੀ ਇਹਨਾਂ ਨੇ ਪੀਤੀ ਅੰਦਰ ਬਹਿ ਕੇ, ਪੀ ਕੇ ਤੇ ਨਾਲ ਲੈ ਕੇ ਇਹ ਨਿਕਲ ਗਏ ਨੇ।
ਅੱਛਾ, ਇੰਨੇ ਜ਼ਿਆਦਾ ਇਤਮਿਨਾਨ ਨਾਲ ਉਹ ਚੋਰੀ ਕਰ ਰਹੇ ਸੀਗੇ ਕਿ ਇਕੱਲਾ ਉਹਨਾਂ ਨੇ ਗੱਲੇ ਚੋਂ ਕੈਸ਼ ਹੀ ਨਹੀਂ ਕੱਢਿਆ, ਬਲਕਿ ਬੈਠ ਵੀ ਗਏ ਅੰਦਰ ਔਰ ਐਨਰਜੀ ਡਰਿੰਕ ਇੰਜੋਏ ਵੀ ਕੀਤਾ ਬੈਠ ਕੇ।
ਹਾਂਜੀ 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 ਇੰਪੋਰਟਡ ਐਨਰਜੀ ਡਰਿੰਕ ਪੀ ਕੇ ਗਏ ਨੇ।
ਤੇ ਕੋਈ ਡਰ ਨਹੀਂ ਸੀਗਾ ਕੋਈ ਆ ਜਾਏਗਾ? ਸਵੇਰ ਦਾ ਟਾਈਮ ਹੈ, 4 ਵਜੇ ਚਹਿਲ ਪਹਿਲ ਸ਼ੁਰੂ ਹੋ ਜਾਂਦੀ ਹੈ।
ਬਿਲਕੁਲ ਜੀ ਬਿਲਕੁਲ, ਦੇਖਣ ਹੌਸਲੇ ਬੁਲੰਦ ਹੈ ਇਹਨਾਂ ਲੋਕਾਂ ਦੇ, ਤੁਹਾਡੇ ਸਾਹਮਣੇ ਹੈ ਕਿਵੇਂ ਆਪਣੇ ਆਰਾਮ ਨਾਲ ਆਏ ਨੇ, ਸ਼ਟਲ ਪੱਟਿਆ ਵਾ, ਅੰਦਰ ਵੜੇ ਨੇ, ਅੰਦਰ ਵੜ ਕੇ ਤੇ ਚੋਰੀ ਕਰਕੇ ਗਏ ਨੇ।
ਅੱਛਾ, ਇਹ ਕਿੰਨੇ ਕੁ ਲੋਕਾਂ ਵੱਲੋਂ ਜਿਹੜੀ ਇਹ ਵਾਰਦਾਤ ਦਿੱਤੀ ਗਈ ਹੈ, ਸੀਸੀਟੀਵੀ ਜੋ ਦਿਖ ਰਿਹਾ?
ਇਹ ਕੱਲ ਇਹ ਦੋ ਲੜਕੇ ਸੀਗੇ ਜਿਨ੍ਹਾਂ ਨੇ ਇਹ ਵਾਰਦਾਤ ਕੀਤੀ ਹੈ ਤੇ ਉਹ ਇਹ ਕੱਲ ਇੱਕ ਦੁਕਾਨ ਤੇ, ਸਾਡੀ ਦੁਕਾਨ ਤੇ ਨਹੀਂ, ਇੱਕ ਪਰਲੇ ਪਾਸੇ ਖੋਹ ਦੁਕਾਨ ਹੈ, ਉੱਥੇ ਇਹਨਾਂ ਨੇ 35,000 ਦੀ ਚੋਰੀ ਕੀਤੀ ਹੈ। ਉਹ ਤਾਂ ਵਿਚਾਰਾ ਬਹੁਤ ਗਰੀਬ ਬੰਦਾ ਸੀਗਾ ਜਿਹਦੀ 35,000 ਦੀ ਚੋਰੀ ਕੀਤੀ ਹੈ, ਬਹੁਤ ਰੋ ਰਿਹਾ ਉਹ ਤਾਂ।
ਅੱਛਾ, ਇਹ ਇੱਕੋ ਟਾਈਮ ਦੇ ਵਿੱਚ, ਇੱਕੋ ਦਿਨ ਦੇ ਵਿੱਚ ਦੋ ਥਾਵਾਂ ਤੇ ਚੋਰੀ ਹੋਈ ਹੈ।
ਹਾਂਜੀ ਹਾਂਜੀ ਜੀ, ਦੋ ਥਾਵਾਂ ਤੇ ਚੋਰੀ ਹੋਈ ਹੈ।
ਦੋ ਥਾਵਾਂ ਤੇ ਜਿਹੜੀ ਹੈ ਚੋਰੀ ਹੋਈ ਹੈ। ਤੁਸੀਂ ਆਪ ਸੋਚ ਸਕਦੇ ਹੋ ਕਿ ਕਿੰਨੇ ਹੌਸਲੇ ਇਹਨਾਂ ਦੇ ਚੋਰਾਂ ਦੇ ਬੁਲੰਦ ਹੋਣਗੇ। ਅੱਛਾ ਮਦਾਨ ਸਾਹਿਬ, ਇਹ ਕਾਰਨ ਕੀ ਸਮਝਦੇ ਹੋ ਇਹਨੂੰ? ਕੀ ਇਹ ਕੋਈ ਨਸ਼ੇ ਦੇ ਵਿੱਚ ਹੀ ਜਾਂ ਕਿਸ ਤਰ੍ਹਾਂ, ਕੀ ਇਹਨਾਂ ਨੂੰ ਆਦਤ ਹੀ ਇਦਾਂ ਦੀ ਪੈ ਗਈ ਹੈ ਕਿ ਕੁਝ ਵੀ ਕਿਤੇ ਵੀ ਸੇਂਧਮਾਰੀ ਕਰਦੇ ਹੋ?
ਦੇਖੋ, ਨਸ਼ੇ ਦੇ ਵਿੱਚ ਹੀ ਮੈਂ ਕਹਿ ਸਕਦਾ ਵਾਂ। ਆਹ ਤੋਂ 2 ਦਿਨ ਪਹਿਲਾਂ ਸਵੇਰੇ ਜਦੋਂ ਦੁਕਾਨ ਓਪਨ ਕੀਤੀ ਹੈ, ਪਿੱਛੇ ਸਾਡਾ ਐਕਟਿਵਾ ਖੜਾ ਸੀਗਾ ਲੜਕੀ ਦਾ, ਤੇ ਇੱਕ ਲੜਕਾ ਆਇਆ ਵੈ, ਉਹਨੂੰ ਚਾਬੀ ਲਗਾਈ ਤੇ ਉਹ ਲੈ ਕੇ ਚਲਾ ਗਿਆ। ਇਹ 2 ਦਿਨ ਪਹਿਲਾਂ ਐਕਟਿਵਾ ਚੋਰੀ ਹੋਇਆ ਵੈ ਤੇ ਅੱਜ ਦੁਕਾਨ ਦੇ ਉੱਤੇ ਆਪਣੇ ਇਹ ਚੋਰੀ ਹੋ ਗਿਆ ਵੈ, ਆਪਣੇ ਪੈਸੇ ਚੋਰੀ ਹੋਏ ਨੇ ਤਾਲੇ ਤੋੜ ਕੇ।
ਬਿਲਕੁਲ ਬਿਲਕੁਲ। ਅਗਰ ਇੱਥੇ ਮਾਰਕੀਟ ਦੀ ਗੱਲ ਕਰੀਏ ਤਾਂ ਬਹੁਤ ਹੀ ਜਿਹੜਾ ਇੱਥੇ ਪੋਪੂਲੇਸ਼ਨ ਬਹੁਤ ਜ਼ਿਆਦਾ, ਕਾਫੀ ਏਰੀਆ ਜਿਹੜਾ ਡਿਵੈਲਪ ਏਰੀਆ ਹੈਗਾ। ਕਿਆ ਇੱਥੇ ਪੀਸੀਆਰ ਦੀ ਗਸ਼ਤ ਵਗੈਰਾ ਨਹੀਂ ਹੈ?
ਪ੍ਰੋਪਰ ਆ ਰਹੇ ਨੇ ਪੀਸੀਆਰ ਵਾਲੇ, ਮੈਂ ਤਾਂ ਆਪ ਹੈਰਾਨ ਹੁੰਦਾ ਵਾਂ। ਪੁਲਿਸ ਵੀ ਮੁਸਤੈਦ ਹੈ ਇੱਥੇ, ਪੁਲਿਸ ਵੱਲੋਂ ਵੀ ਕੋਈ ਦਿੱਕਤ ਨਹੀਂ ਹੈਗੀ ਹੈ, ਪਰੇਸ਼ਾਨੀ ਨਹੀਂ ਹੈਗੀ ਹੈ, ਪਰ ਫਿਰ ਵੀ ਇਹ ਇੱਦਾਂ ਦੀ ਵਾਰਦਾਤ ਹੋਣਾ ਬੜੀ ਵੱਡੀ ਚੈਲੰਜ ਵਾਲੀ ਗੱਲ ਹੈ।
ਨਹੀਂ, ਬਿਲਕੁਲ ਚੈਲੰਜ ਵਾਲੀ ਗੱਲ ਹੈ, ਕਿਉਂਕਿ ਤੁਸੀਂ ਜਿੱਦਾਂ ਦੱਸ ਰਹੇ ਹੋ ਕੱਲੀ ਇੱਕ ਦੁਕਾਨ ਨਹੀਂ, ਦੋ ਦੋ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਗਿਆ ਔਰ ਤੁਹਾਡੀ ਦੁਕਾਨ ਤੇ ਤਾਂ ਬਲਕਿ ਬੈਠ ਕੇ ਕੋਲਡ ਡਰਿੰਕ ਉਹਨਾਂ ਨੇ ਜਿਹੜੀ ਹੈ ਉੱਥੇ ਪੀਤੀ ਹੈਗੀ ਹੈ।
ਬਿਲਕੁਲ ਸਰ, ਬਿਲਕੁਲ ਬਿਲਕੁਲ, ਮੈਂ ਤਾਂ ਆਪ ਹੈਰਾਨ ਆ। ਪੀਸੀਆਰ ਦੀ ਰੈਗੂਲਰ ਗਸ਼ਤ ਹੋ ਰਹੀ ਹੈ, ਐਸਐਚਓ ਸਾਹਿਬ ਦੀ ਗਸ਼ਤ ਹੋ ਰਹੀ ਹੈ, ਪ੍ਰੋਪਰ ਰਾਤ ਨੂੰ ਗਸ਼ਤ ਹੁੰਦੀ ਹੈ ਇਹਨਾਂ ਦੀ, ਤੇ ਫਿਰ ਵੀ ਐਡੀ ਵੱਡੀ ਵਾਰਦਾਤ ਕਰਕੇ ਕਿ ਇਹ ਚੋਰ ਚੈਲੰਜ ਕਰ ਰਹੇ ਨੇ ਪੁਲਿਸ ਨੂੰ ਕਿ ਇਹ ਅਸੀਂ ਤੁਹਾਡੇ ਤੋਂ ਜ਼ਿਆਦਾ ਮੁਸਤੈਦ ਹਾਂ।
ਬਿਲਕੁਲ ਬਿਲਕੁਲ, ਮੈਂ ਇਹੀ ਕਹਿ ਰਿਹਾ ਸੀਗਾ ਕਿ ਲੱਗਦਾ ਨਹੀਂ ਹੈ ਕਿ ਇਹ ਪੁਲਿਸ ਨੂੰ ਕਿਤੇ ਨਾ ਕਿਤੇ ਚੈਲੰਜ ਕੀਤਾ ਜਾ ਰਿਹਾ ਹੈ, ਇੱਕ ਨਹੀਂ ਦੋ ਦੋ ਥਾਵਾਂ ਨੂੰ ਟਾਰਗੇਟ ਕਰਕੇ।
ਬਿਲਕੁਲ ਜੀ, ਚੈਲੰਜ ਕੀਤਾ ਜਾ ਰਿਹਾ ਪੁਲਿਸ ਨੂੰ ਕਿ ਅਸੀਂ ਤੁਹਾਡੇ ਤੋਂ ਜ਼ਿਆਦਾ ਮੁਸਤੈਦ ਹਾਂ, ਅਸੀਂ ਉੱਪਰਲੀ ਚੋਰੀ ਕਰਕੇ ਗਏ ਨੇ। ਮੈਂ ਵੀਡੀਓ ਭੇਜੀ ਹੈ ਤੁਹਾਨੂੰ ਕਿ ਤੁਸੀਂ ਦੇਖੋ, ਵੀਡੀਓ ਨਾਲ ਚਲਾਓ, ਦੇਖੋ ਬੜੇ ਆਰਾਮ ਨਾਲ ਆਏ ਨੇ, ਆਪਣੇ ਸ਼ਟਰ ਪੱਟਿਆ ਉਹਨਾਂ ਨੇ, ਠੀਕ ਹੈ ਨਾ।
ਅੱਛਾ ਵਿਸ਼ਾਲ ਜੀ, ਜਿਹੜੇ ਕੋਲਡ ਡਰਿੰਕ ਆਪਾਂ ਇੰਪੋਰਟਡ ਦੀ ਗੱਲ ਕਰ ਰਹੇ ਹਾਂ, ਕਾਫੀ ਕੋਸਟਲੀ ਹੈ ਜਾਂ ਕਿ ਕਿਸ ਤਰ੍ਹਾਂ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਬੜਾ 450 ਦੀ ਡਰਿੰਕ ਕਰੀ ਇੱਕ।
ਉਹ ਇੱਕ ਕੈਨ 450 ਤੇ ਕਿੰਨੀ ਕੈਨਸ ਵਗੈਰਾ ਲੱਗੇ ਆ?
ਹਾਂਜੀ, 450 ਦੇ can ਹੈ। ਮੇਰੇ ਹਿਸਾਬ ਨਾਲ ਇਹ ਦੋ ਤਿੰਨ ਤਾਂ ਪੀ ਕੇ ਗਏ ਨੇ ਤੇ ਬਾਕੀ ਨਾਲ ਲੈ ਗਏ, ਹੁਣ ਇਹ ਪਤਾ ਨਹੀਂ ਕਿੰਨੇ ਲੈ ਗਏ ਨੇ।
ਜੀ ਬਿਲਕੁਲ, ਅਗਰ ਗੱਲ ਕੀਤੀ ਜਾਵੇ ਤਾਂ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੈ ਕਿ ਇੱਕੋ ਹੀ ਜਗ੍ਹਾ ਦੇ ਉੱਤੇ ਦੋ ਦੋ ਥਾਵਾਂ ਨੂੰ ਨਿਸ਼ਾਨਾ ਬਣਾਇਆ ਗਿਆ। ਇੱਕ ਜਗ੍ਹਾ ਤੋਂ 14,000 ਕੈਸ਼, ਦੂਸਰੇ ਥਾਂ ਤੋਂ 35,000 ਰੁਪਈਆ ਕੈਸ਼ ਜਿਹੜਾ ਹੈ ਉਹ ਚੋਰੀ ਹੋਇਆ। ਔਰ ਸਭ ਤੋਂ ਬੜੀ ਗੱਲ ਹੈ ਕਿ ਇੱਥੇ ਐਨਰਜੀ ਡਰਿੰਕਸ, ਯਾਨੀ ਕਿ ਜਿਹੜੇ ਡਰਿੰਕਸ ਹੁੰਦੇ ਆ, ਕੋਲਡ ਡਰਿੰਕਸ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਆ, ਐਨਰਜੀ ਡਰਿੰਕ ਕਹਿ ਦਿੰਦੇ ਆ, ਉਹ ਅੰਦਰ ਬੈਠ ਕੇ ਸਿਰਫ ਪੀਤੇ ਹੀ ਨਹੀਂ ਹੈ, ਬਲਕਿ ਉਹਨਾਂ ਕੋਲ ਇੰਨਾ ਸਮਾਂ ਸੀਗਾ ਕਿ ਉਹ ਆਪਣੇ ਨਾਲ ਵੀ ਉਹ ਕੋਸਟਲੀ ਮਹਿੰਗੇ ਐਨਰਜੀ ਡਰਿੰਕ ਨਾਲ ਲੈ ਕੇ ਗਏ ਹੈ। ਔਰ ਜਿਸ ਤਰ੍ਹਾਂ ਖੁਦ ਵਿਸ਼ਾਲ ਜੀ ਦੱਸ ਰਹੇ ਹੈ ਕਿ ਕਿਤੇ ਨਾ ਕਿਤੇ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੈ ਕਿ ਉਹ ਪੁਲਿਸ ਨੂੰ ਚੈਲੰਜ ਕਰਦੇ ਹੋਏ ਨਜ਼ਰ ਆ ਰਹੇ ਹੈ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.